ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਪਿਛਲੇ ਦਿਨਾਂ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਮਨੀਸ਼ ਸਿਸੋਦੀਆ ਜੀ ਨੇ ਇੱਕ ਸਟੇਟਮੈਂਟ ਕਹਿ ਲਈਏ, ਇੱਕ ਇਕੱਠ ਨੂੰ ਸੰਬੋਧਨ ਕਰਦਿਆਂ ਹੋਇਆਂ ਇੱਕ ਬਹੁਤ ਜ਼ਿਆਦਾ ਮੈਨੂੰ ਲੱਗਦਾ ਵੀ ਚੋਣਾਂ ਨੂੰ ਲੈ ਕੇ, ਚੋਣਾਂ ਦੇ ਸਬੰਧ ਦੇ ਵਿੱਚ ਅਜਿਹੇ ਸ਼ਬਦ ਵਰਤੇ ਵੀ ਜਿਹਨੇ ਦੱਸ ਦਿੱਤਾ ਵੀ ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ ਰਹਿ ਗਈ। ਕੰਮ ਦੇ ਨਾਂ ਦੇ ਉੱਪਰ ਵੋਟਾਂ ਮੰਗਣ ਦਾ ਜਾਂ ਕੰਮ ਦੇ ਨਾਂ ਦੇ ਉੱਪਰ ਨਵੀਂ ਸਰਕਾਰ ਬਣਾਉਣ ਦੀ ਕੋਈ ਗੱਲ ਨਹੀਂ ਰਹਿ ਗਈ। ਸਾਮ, ਦੰਡ, ਭੇਦ, ਲੜਾਈ, ਝਗੜਾ, ਝੂਠ, ਫਰੇਬ, ਇਹ ਸਾਰਾ ਕੁਝ ਕਰਨ ਦੇ ਲਈ ਤਿਆਰ ਹੋਣ ਨੂੰ ਕਹਿਤਾ ਪੂਰੀ ਪੰਜਾਬ ਦੀ ਪਾਰਟੀ ਨੂੰ। ਹੈਰਾਨਗੀ ਤਾਂ ਇੱਥੇ ਹੋਈ, ਉਹਦਾ ਚਲੋ ਹੋਰ ਸੂਬੇ ਦੇ ਸਾਥੀ ਹੈ, ਹੋਰ ਸੂਬੇ ਦੇ ਨਾਲ ਸੰਬੰਧਿਤ ਮੰਤਰੀ ਹੈ, ਉਹਨਾਂ ਨੂੰ ਪੰਜਾਬ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੈ। ਜਿਹੜੀ ਗੱਲ ਅਸੀਂ ਕਹਿੰਦੇ ਆ ਵੀ ਜਿਹੜੇ ਬਾਹਰੋਂ ਆ ਕੇ ਕਿਸੇ ਨੇ ਕਿਸੇ ਖਿੱਤੇ ਦਾ ਉਜਾੜਾ ਕਰ ਲੈਣਾ, ਉਹਦੇ ਲਈ ਉਸ ਖਿੱਤੇ ਦੇ ਬਾਰੇ ਕੋਈ ਮੋਹ ਪਿਆਰ ਥੋੜੀ ਹੁੰਦਾ ਹੈ। ਜਿਵੇਂ ਕਿ ਅੰਗਰੇਜ਼ ਵਿਦੇਸ਼ ਤੋਂ ਆ ਕੇ ਭਾਰਤ ਦੇ ਵਿੱਚ ਲੰਬਾ ਸਮਾਂ ਰਾਜ ਵੀ ਕੀਤਾ, ਭਾਰਤ ਨੂੰ ਲੁੱਟਿਆ ਵੀ, ਭਾਰਤ ਦੇ ਲੋਕਾਂ ਦੇ ਉੱਪਰ ਵੀ ਤਸ਼ੱਦਦ ਕੀਤਾ ਤੇ ਆਜ਼ਾਦੀ ਤੋਂ ਬਾਅਦ ਉਹਨਾਂ ਨੂੰ ਪੰਜਾਬ ਜਾਂ ਭਾਰਤ ਦੇ ਲੋਕਾਂ ਨਾਲ ਕੋਈ ਮੋਹ ਪਿਆਰ ਥੋੜੀ ਸੀਗਾ। ਜੇ ਮੋਹ ਪਿਆਰ ਹੁੰਦਾ ਤੇ ਜੰਗੇ ਆਜ਼ਾਦੀ ਦੇ ਵਿੱਚ ਗਦਰੀ ਬਾਬਿਆਂ ਦੀ ਇੱਕ ਲੰਬੀ ਲਾਈਨ ਆ ਜਿਹੜੇ ਫਾਂਸੀਆਂ ਦੇ ਤਖਤੇ ਤੇ ਚੜ੍ਹੇ। ਉਹਦੇ ਤੋਂ ਬਾਅਦ ਸ਼ਹੀਦ ਆਜ਼ਮ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਵਰਗੇ ਉਹਨਾਂ ਦੇ ਇੱਕ ਫਾਂਸੀਆਂ ਦੇ ਰੱਸੇ ਜਾਂ ਉਹਨਾਂ ਨੂੰ ਮਾਰਨ ਤੱਕ ਜਾਂ ਉਹਨਾਂ ਨੂੰ ਖਤਮ ਕਰਨ ਤੱਕ ਜਿੱਥੇ ਤੱਕ ਗਈ ਹੈ ਅੰਗਰੇਜ਼ ਸਾਮਰਾਜ, ਇਹ ਕੋਈ ਉਹਨਾਂ ਨੂੰ ਕੋਈ ਮੋਹ ਪਿਆਰ ਨਹੀਂ, ਸਾਫ਼ ਦੱਸਦਾ ਵੀ ਇੱਕ ਨਫ਼ਰਤ ਸੀਗੀ ਇੱਥੋਂ ਦੇ ਲੋਕਾਂ ਨੂੰ ਤੇ ਇਸ ਗੱਲ ਦੇ ਲਈ ਵੀ ਇਹ ਲੋਕ ਉਹ ਹੈ ਵੀ ਜਿਹੜਾ ਸਾਡੀ ਕਮਾਈ ਦੇ ਵਿੱਚ ਅੜਿੱਕਾ ਆ ਰਹੇ ਹੈ। ਇਹੀ ਮਨੀਸ਼ ਸਿਸੋਦੀਆ ਦੀ ਉਹ ਸਟੇਟਮੈਂਟ ਨੇ ਸਾਫ਼ ਦੱਸ ਦਿੱਤਾ ਵੀ ਪੰਜਾਬ ਦੇ ਉਹ ਲੋਕ ਜਿਹੜੇ ਲੜ ਰਹੇ ਆ, ਸੰਘਰਸ਼ ਕਰ ਰਹੇ ਆ, ਚਾਹੇ ਉਹ ਪੰਜਾਬ ਦੀ ਕਿਸਾਨ ਜਥੇਬੰਦੀਆਂ, ਨੌਜਵਾਨ ਜਥੇਬੰਦੀਆਂ, ਮੁਲਾਜ਼ਮ, ਮਜ਼ਦੂਰ, ਚਾਹੇ ਹੋਰ ਧਿਰਾਂ ਦੇ ਸਿਆਸੀ ਲੀਡਰ ਜਾਂ ਆਮ ਲੋਕ ਗੱਲ ਕਰ ਲਈਏ, ਉਹ ਹੁਣ ਉਹਨਾਂ ਨੂੰ ਦੁਸ਼ਮਣ ਲੱਗਦੇ ਆ ਵੀ ਪੰਜਾਬ ਦੇ ਉੱਪਰ ਅਸੀਂ ਕਾਬਜ਼ ਹੈ ਈਸਟ ਇੰਡੀਆ ਕੰਪਨੀ ਦੇ ਵਾਂਗ, ਤੇ ਜੇ ਪੰਜਾਬ ਦੇ ਵਿੱਚੋਂ ਸਾਨੂੰ 2027 ਦੀਆਂ ਚੋਣਾਂ ਦੇ ਵਿੱਚ ਕੋਈ ਕੱਢਣ ਦਾ ਯਤਨ ਕਰਦਾ ਤੇ ਅਸੀਂ ਹਰ ਪ੍ਰਕਾਰ ਦਾ ਹੀਲਾ ਵਰਤਣਾ ਹੈ। ਤੇ ਸਾਹਮਣੇ ਬੈਠ ਕੇ ਮੂਕ ਦਰਸ਼ਕ ਬਣ ਕੇ ਪੰਜਾਬ ਦਾ ਮੁੱਖ ਮੰਤਰੀ ਬੈਠਾ, ਇੱਕ ਪੰਜਾਬੀ ਬੈਠਾ ਹੈ। ਹੈਰਾਨਗੀ ਹੁੰਦੀ ਹੈ ਵੀ ਪੰਜਾਬ ਦੇ ਲੋਕਾਂ ਨੇ ਕਦੀ ਈਨ ਨਹੀਂ ਮੰਨੀ ਅੰਗਰੇਜ਼ਾਂ ਦੀ, ਮੁਗਲਾਂ ਦੀ, ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਲਗਾਤਾਰ ਗਰੀਬੀ, ਗੁਰਬਤ ਲੋਕਾਂ ਦੇ ਉੱਪਰ ਤਸ਼ੱਦਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਉਹ ਫਿਰ ਵੀ ਲੜੇ। ਇਹ ਸ਼ਤਾਬਦੀ ਹੈ ਗਦਰੀ ਬੀਬੀ ਗੁਲਾਬ ਕੌਰ ਦੀ, ਜਿਹਨੂੰ ਹਰਿਆਣੇ ਭੁੰਗੇ ਦੇ ਵਿੱਚ ਅੰਗਰੇਜ਼ਾਂ ਨੇ ਇੰਨਾ ਕੁ ਬੁਰੀ ਤਰ੍ਹਾਂ ਦੇ ਨਾਲ ਤਸ਼ੱਦਦ ਕਰ ਦਿੱਤਾ ਵੀ ਉਹਦੀ ਛਾਤੀ ਜਿਹੜੀ ਹੈ ਜ਼ਖਮੀ ਕਰ ਦਿੱਤੀ, ਪਰ ਉਹਨਾਂ ਈਨ ਨਹੀਂ ਮੰਨੀ ਅੰਗਰੇਜ਼ ਸਾਮਰਾਜ ਦੇ ਉਹਨਾਂ ਪੁਲਿਸ ਅਫਸਰਾਂ ਦੀ। ਤੇ ਅੱਜ ਦੇ ਦੌਰ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਮਨੀਸ਼ ਸਿਸੋਦੀਆ ਦੀ ਸਟੇਟਮੈਂਟ ਦੇ ਬਾਅਦ ਆਪਣੀ ਕੁਰਸੀ ਤੇ ਬਣੇ ਰਹੀਏ, ਹੋਰ ਕੋਈ ਵਾਹ ਵਾਸਤਾ ਨਹੀਂ। ਉਸੇ ਸਮੇਂ ਜਦੋਂ ਪੰਜਾਬ ਹੜ੍ਹਾਂ ਦੇ ਮਾਰ ਦੇ ਹੇਠ ਹੈ, ਜਿਸ ਖਿੱਤੇ ਚੋਂ ਅਸੀਂ ਆਉਂਦੇ ਹਾਂ ਦੁਆਬਾ ਤੇ ਮਾਝਾ, ਉਹ ਲਗਾਤਾਰ ਹੜ੍ਹਾਂ ਦੀ ਮਾਰ ਦੇ ਹੇਠ ਹੈ। ਲੋਕਾਂ ਦਾ ਲਗਾਤਾਰ ਨੁਕਸਾਨ ਹੋ ਰਿਹਾ, ਜਾਲੀ ਮਾਨੀ ਜ਼ਮੀਨਾਂ ਦਾ, ਮਕਾਨਾਂ ਦਾ ਲਗਾਤਾਰ ਵੱਧ ਰਿਹਾ ਤੇ ਸਰਕਾਰ 3 ਸਾਲਾਂ 'ਚ ਕੋਈ 3.5 ਸਾਲਾਂ ਦੇ ਕੋਈ ਪ੍ਰਬੰਧ ਨਹੀਂ ਕੀਤਾ। ਬਿਜਲੀ ਬੋਰਡ ਦੇ ਕਾਮੇ ਧਰਨਿਆਂ ਦੇ ਉੱਪਰ, ਹੜਤਾਲਾਂ ਦੇ ਉੱਪਰ ਬੈਠੇ ਹੋਏ ਆ। ਵੀ ਕਹਿ ਲਈਏ ਵੀ PRTC ਜਿਹੜੀ ਪੰਜਾਬ ਦੀ ਸਰਕਾਰੀ ਬੱਸਾਂ ਆ, ਉਹ ਲਗਾਤਾਰ ਉਹਨਾਂ ਦੇ ਮੁਲਾਜ਼ਮ ਜਿਹੜੇ ਹੜਤਾਲ ਦੇ ਉੱਪਰ ਬੈਠੇ ਹੋਏ ਆ। ਪੰਜਾਬ ਦਾ ਮੁਲਾਜ਼ਮ ਲਗਾਤਾਰ ਹੜਤਾਲ ਦੇ ਉੱਪਰ ਬੈਠਾ ਹੋਇਆ ਹੈ। ਪੰਜਾਬ ਦੇ ਬੇਰੁਜ਼ਗਾਰ ਟੈਂਕੀਆਂ ਤੇ ਚੜ੍ਹਨ ਦੇ ਲਈ ਮਜਬੂਰ ਬੈਠੇ ਹੋਏ ਆ। ਤੇ ਉਦੋਂ ਪੰਜਾਬ ਦੇ ਮੁੱਖ ਮੰਤਰੀ ਇਹ ਸਿਸੋਦੀਆ ਦੀ ਗੱਲ ਕਰਕੇ ਅੱਗੇ ਹਾ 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 ਠਾਠਾ ਕਰ ਰਿਹਾ ਹੈ ਤੇ ਹੈਰਾਨਗੀ ਹੁੰਦੀ ਹੈ ਵੀ ਅਜਿਹੇ ਬੰਦਿਆਂ ਨੂੰ ਅਸੀਂ ਪੰਜਾਬ ਦੀ ਸੱਤਾ ਦੇਤੀ, ਪੰਜਾਬ ਦੀ ਕੁਰਸੀ ਦੇਤੀ, ਪੰਜਾਬ ਦੀ ਬਾਗਡੋਰ ਦੇਤੀ, ਜਿਨ੍ਹਾਂ ਨੂੰ ਹੁਣ ਪੰਜਾਬ ਦੇ ਨਾਲ ਕੋਈ ਮੋਹ ਵੈਰ ਹੀ ਨਹੀਂ। ਹੋਰ ਅਗਲੀ ਗੱਲ ਇਹ ਹੈ ਵੀ ਬਾਕੀ ਵੀ ਕਿਹੜੇ, ਇਹ ਵੀ ਗੱਲ ਕੋਈ ਨਹੀਂ, ਲੋਕੀ ਕਹਿਣਗੇ ਵੀ ਹਾਂ ਜੀ, ਕਮੈਂਟਾਂ ਦੇ ਵਿੱਚ ਆ ਜਾਂਦਾ ਨਾ ਵੀ ਕਾਂਗਰਸੀ ਕਿਹੜੇ ਚੰਗੇ ਸੀਗੇ, ਅਕਾਲੀ ਭਾਜਪਾ ਵਾਲੇ ਕਿਹੜੇ ਚੰਗੇ ਸੀਗੇ। ਚੰਗੇ ਕੋਈ ਵੀ ਨਹੀਂ ਹੈ। ਇਹਨਾਂ ਦਾ ਮਕਸਦ ਸਾਡੇ ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਮੁਲਾਜ਼ਮ ਹੈ, ਚਾਹੇ ਜਿੰਨਾ ਮਰਜ਼ੀ ਗਰੀਬੜਾ ਜਿਹੜਾ ਮਿਹਨਤ ਕਰਨ ਵਾਲਾ ਵਰਗ ਹੈ, ਜਿਹੜੇ ਸਾਡੇ ਤੁਹਾਡੇ ਵਰਗੇ ਲੋਕ ਹੈ, ਰੋਜ਼ ਖੂਹ ਪੱਟਣਾ, ਰੋਜ਼ ਰੋਟੀ ਖਾਣੀ, ਰੋਜ਼ ਪਾਣੀ ਪੀਣਾ, ਉਹਨਾਂ ਲੋਕਾਂ ਦੇ ਲਈ ਇਹ ਹੈ ਨਹੀਂ ਹੈ। ਇਹਨਾਂ ਨੂੰ ਸਿਰਫ ਆਪਣੀ ਕੁਰਸੀ ਨਾਲ, ਜਿੱਦਾਂ ਆਪਾਂ ਕਹਿੰਦਾ ਰਿਹਾ ਨਾ ਮੁੱਖ ਮੰਤਰੀ, VIP culture ਹੋਰ ਆ, ਸਭ ਤੋਂ ਜ਼ਿਆਦਾ ਕਾਫਲਾ ਲੈ ਕੇ ਹੁਣ ਇਹਦੇ ਮੰਤਰੀ ਤੇ ਇਹ ਆਪ ਖੁਦ ਚੱਲਦਾ, ਇਹਦੇ ਪਰਿਵਾਰ ਦੇ ਜੀ ਚੱਲਦੇ ਆ। ਸਭ ਤੋਂ ਜ਼ਿਆਦਾ ਅਰਬਾਂ ਖਰਬਾਂ ਦਾ ਖਰਚਾ ਹੁਣ ਇਹਦੇ ਰਾਖੀ ਦੇ ਉੱਪਰ ਚੱਲਦਾ ਪਿਆ। ਹੁਣ ਇਹਨੂੰ ਮੁਰਗੀ ਫਾਰਮ ਨਹੀਂ ਜਾਪਦੇ ਜਦੋਂ ਇਹ ਪੁਰਾਣੇ ਲੀਡਰਾਂ ਨੂੰ ਕਮੈਂਟ ਕਰਦਾ ਰਿਹਾ ਹੈ। ਹੁਣ ਇਹਨਾਂ ਦੇ ਲਈ ਸਿਰਫ ਇਹ ਹੈ ਵੀ ਸਾਮ ਦਾਮ ਦੰਡ ਭੇਦ ਜੋ ਕਰਨਾ ਪੈ ਗਿਆ, ਜੋ ਕਰਨਾ ਪੈ ਗਿਆ, ਸਾਨੂੰ 2027 ਦੀਆਂ ਚੋਣਾਂ ਦੇ ਵਿੱਚ ਕੁਰਸੀ ਪੰਜਾਬ ਦੀ ਚਾਹੀਦੀ ਹੈ। ਇਹ ਨਹੀਂ ਹੁਣ ਤੁਹਾਨੂੰ ਮਿਲਦੀ ਹੈ, ਭੁਲੇਖਾ ਛੱਡ ਦਿਓ ਮਨੀਸ਼ ਸਿਸੋਦੀਆ ਜੀ। ਹੁਸ਼ਿਆਰਪੁਰ ਦੇ ਵਿੱਚ ਤੁਸੀਂ ਆਏ ਸੀਗੇ 2000 ਕਹਿ ਲਈਏ ਵੀ 15, 14 15 ਦੇ ਵਿੱਚ ਲੋਕਾਂ ਨੇ ਜਲੂਸ ਕੱਢਿਆ ਸੀਗਾ ਤੁਹਾਡਾ, ਸ਼ਾਇਦ ਤੁਸੀਂ ਭੁੱਲ ਗਏ, ਰਾਘਵ ਚੱਢਾ ਤੁਹਾਡੇ ਨਾਲ ਸੀਗਾ। ਤੇ ਹੁਣ ਲੋਕ ਹੋਰ ਤਿੱਖੇ ਹੋਏ ਆ ਕਿਸਾਨੀ ਅੰਦੋਲਨ ਤੋਂ ਬਾਅਦ ਤੇ 3.5 ਸਾਲਾਂ ਦੇ ਵਿੱਚ ਜੋ ਪੰਜਾਬ ਦੀ ਕਾਨੂੰਨ ਵਿਵਸਥਾ ਦਾ ਹਾਲ ਕੀਤਾ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਐਨਕਾਊਂਟਰ ਦੇ ਕੇਸ ਕਹਿ ਲਈਏ, ਪੰਜਾਬ ਦੇ ਨੌਜਵਾਨਾਂ ਦੇ ਉੱਪਰ ਜ਼ੁਲਮ ਕਹਿ ਲਈਏ, ਪੰਜਾਬ ਦੇ ਗਰੀਬੜੇ ਲੋਕਾਂ ਦੇ ਉੱਪਰ ਜ਼ੁਲਮ ਕਹਿ ਲਈਏ, ਉਹ ਤੋਂ ਇਲਾਵਾ ਕਿਸਾਨੀ ਤੇ ਮੁਲਾਜ਼ਮਾਂ ਤੇ ਬੇਰੁਜ਼ਗਾਰਾਂ ਤੇ ਜ਼ੁਲਮ ਕਹਿ ਲਈਏ, ਇਹਦੀ ਇੱਕ ਬੜੀ ਜ਼ਿਆਦਾ ਇੱਕ ਕਹਿ ਲਈਏ ਵੀ ਇੱਕ ਰੇਖਾ ਤੋਂ ਵੀ ਉੱਪਰ ਟੱਪ ਚੁੱਕਿਆ। ਤੇ ਪੰਜਾਬ ਦਾ ਨਾਬਰੀ ਦਾ ਇਤਿਹਾਸ ਹੈ ਤੇ ਜਿੰਨਾ ਜ਼ਿਆਦਾ ਪੰਜਾਬ ਨੂੰ ਦੱਬਿਆ ਗਿਆ, ਪੰਜਾਬ ਨੇ ਉਨਾ ਜ਼ਿਆਦਾ ਰਜਿਸਟ ਕੀਤਾ ਹੀ ਕੀਤਾ ਹੈ। ਇੱਦਾਂ ਨਹੀਂ 2014 ਦੇ ਵਿੱਚ 40 ਲੱਖ ਵੋਟਾਂ ਦੇ ਨਾਲ 4 MP ਜਿਹੜੇ ਆ ਕਹਿ ਲਈਏ ਤੁਹਾਡੇ 2014 ਦੇ ਵਿੱਚ ਜਿਤਾਤੇ ਹੈਗੇ ਪੰਜਾਬ ਦੇ ਲੋਕਾਂ ਨੇ। ਜੇ ਪੰਜਾਬ ਦੇ ਲੋਕ ਜਿਤਾਣਾ ਵੀ ਜਾਣਦੇ ਆ ਤੇ ਪੰਜਾਬ ਦੇ ਲੋਕ ਅਰਸ਼ੋਂ ਭੁੰਜੇ ਵੀ ਅਸਮਾਨ ਤੋਂ ਲਿਆ ਕੇ ਭੁੰਜੇ ਸੁੱਟਣਾ ਵੀ ਜਾਣਦੇ ਆ। ਇਹ ਪੰਜਾਬ ਦੀਆਂ ਬਾਕੀ ਰਵਾਇਤੀ, ਚਾਹੇ ਕਾਂਗਰਸ ਹੈ, ਅਕਾਲੀ ਹੈ, ਭਾਜਪਾ ਹੈ, ਇਹਨਾਂ ਨੂੰ ਪੁੱਛ ਲਓ ਤੁਸੀਂ ਜਿਹੜਾ 2022 ਦੀ ਚੋਣਾਂ ਦੇ ਵਿੱਚ ਲੋਕਾਂ ਨੇ ਤੁਹਾਨੂੰ ਜਿਤਾਇਆ। ਜਿਸ ਬੰਦੇ ਨੂੰ ਸਾਈਕਲ ਤੱਕ ਨਹੀਂ ਚੱਜ ਦਾ ਸਾਂਭਣੇ ਆਂਦਾ, ਨਾ ਉਹਦੀ ਔਕਾਤ ਹੈ ਖਰੀਦਣ ਜੋਗੀ, ਮਿਹਨਤ ਕਰਦਾ ਨਹੀਂ, ਉਸ ਬੰਦੇ ਨੂੰ ਵੀ ਆਪਣੇ ਸਿਰ ਤੇ ਬਿਠਾ ਕੇ ਲੋਕਾਂ ਨੇ MLA ਦੀ ਕੁਰਸੀ ਦਿੱਤੀ ਵੀ ਇਹ ਗਰੀਬੜੇ ਸਾਡੇ ਵਰਗੇ ਲੋਕਾਂ ਦੇ ਵਿੱਚ ਲੋਕ ਹੈ ਤੇ ਕੱਲ੍ਹ ਨੂੰ ਸਾਡੇ ਲਈ ਕੋਈ ਕਾਨੂੰਨ ਬਣਾਉਣਗੇ। ਪਰ ਤੁਸੀਂ ਕਾਨੂੰਨ ਨਹੀਂ ਬਣਾਇਆ, ਨਾ ਤਾਂ ਪੰਜਾਬ ਦੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ, ਨਾ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਾ ਪ੍ਰਬੰਧ ਕੀਤਾ, ਨਾ ਪੰਜਾਬ ਦੇ ਵਿੱਚ 2023 ਦੇ ਆਏ ਹੋਏ ਹੜ੍ਹਾਂ ਦੇ ਵਿੱਚ ਹੋਏ ਨੁਕਸਾਨ ਦੀ ਭਰਪਾਈ ਕੀਤੀ, ਨਾ ਹੀ ਪੰਜਾਬ ਦੀਆਂ ਲਗਭਗ 3500 ਤੋਂ ਵੱਧ ਕਿਲੋਮੀਟਰ ਦੀਆਂ ਸੜਕਾਂ ਨੂੰ ਬਣਾਇਆ। ਸਾਰੇ ਪਾਸੇ ਟੋਇਆ, ਤਬਾਹੀ ਹੋਈ ਪਈ ਹੈ। ਤੇ ਪੰਜਾਬ ਦੇ ਜਿਹੜੇ ਕਹਿ ਲਈਏ ਵੀ ਕਰਜ਼ੇ ਦੇ ਭਾਰ ਨੂੰ ਘਟਾਉਣ ਦੀ ਗੱਲ ਸੀਗੀ, ਉਹਦੇ 'ਚ ਦੁੱਗਣਾ ਵਾਧਾ ਜਿਹੜੀ ਆ ਆਮ ਆਦਮੀ ਦੀ ਮਾਨ ਸਰਕਾਰ ਨੇ ਕੀਤਾ, ਕੇਜਰੀਵਾਲ ਸਿਸੋਦੀਆ ਹੁਣਾਂ ਦੇ ਟੋਲੇ ਦੇ ਨਾਲ ਰਲ ਕੇ ਕੀਤਾ। ਪੰਜਾਬ ਨੂੰ ਹੋਰ ਕਰਜ਼ੇ ਦੇ ਵਿੱਚ ਸੁੱਟ ਦਿੱਤਾ। ਇਹ ਕਰਜ਼ਾ ਕਿੱਦਾਂ ਪੰਜਾਬ ਦੇ ਲੋਕ ਢੋਆਣ ਜਿਹੜੇ ਚੱਕਣਗੇ? ਮੈਂ ਆਪਣੇ ਨਾਲ ਜਿਹੜੇ ਸਾਡੇ ਸਾਥੀ ਹੈ ਜਿੱਥੇ ਉਹਨਾਂ ਨਾਲ ਗੱਲ ਕਰਦੇ ਆ ਵੀ ਇਹਨੂੰ ਜਵਾਬ ਦੇਣਾ ਚਾਹੀਦਾ ਜਿੰਨਾ ਜ਼ਿਆਦਾ ਹੋ ਸਕਦਾ ਵੀ ਇਹ ਲੋਕ ਜਿਹੜੇ ਝੋਲੀ ਚੁੱਕ ਆਏ ਆ ਪੰਜਾਬ ਨੂੰ ਲੁੱਟਣ ਦੇ ਲਈ, ਇਹ ਉਹੀ ਈਸਟ ਇੰਡੀਆ ਕੰਪਨੀ ਦੇ ਵਾਂਗੂ ਹੈ ਵੀ ਦਿੱਲੀੋਂ ਆ ਕੇ ਲਗਾਤਾਰ ਕੋਈ ਕਸਰ ਨਹੀਂ ਛੱਡ ਰਹੇ ਪੰਜਾਬ ਨੂੰ ਲੁੱਟਣ ਕੁੱਟਣ ਤੇ ਉਦੋਂ ਉਜਾੜਨ ਦੇ ਵਿੱਚ। ਤੇ ਹੁਣ ਇਹਨਾਂ ਨੇ ਸਾਫ਼ ਕਹਿਤਾ ਵੀ 27 ਦੀ ਚੋਣਾਂ ਦੇ ਵਿੱਚ ਜੋ ਸਾਨੂੰ ਹਰ ਹੀਲਾ ਵਰਤਣਾ ਪੈ ਗਿਆ, ਸਾਨੂੰ ਕੁਰਸੀ ਚਾਹੀਦੀ, ਤਿਆਰ ਹੋ ਜਾਓ। ਇਹਦਾ ਜਵਾਬ ਦਿਓ ਠੋਕ ਕੇ ਮਨੀਸ਼ ਸਿਸੋਦੀਆ ਦਾ, ਤਾਂ ਕਿ ਇਹਨੂੰ ਮਾਫੀ ਮੰਗਣੀ ਪੈ ਜੇ। ਇਹਨੂੰ ਮਾਫੀ ਮੰਗਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਤੋਂ ਵੀ ਪੰਜਾਬ ਇੱਕ ਸੰਘਰਸ਼ੀ ਯੋਧਿਆਂ ਦਾ, ਸ਼ੂਰਵੀਰਾਂ ਦਾ, ਸਿੱਖ ਇਤਿਹਾਸ ਦਾ ਇੱਕ ਸੂਬਾ ਹੈ ਤੇ ਇਸ ਸੂਬੇ ਦੇ ਵਿੱਚ ਅਜਿਹਾ ਦੋ ਨੰਬਰੀ ਵਾਲਾ ਅਜਿਹੀ ਗੱਲਾਂ ਕਰਨੀਆਂ ਵੀ ਜਿਹੜੀਆਂ ਸ਼ੋਭਾ ਨਹੀਂ ਦਿੰਦੀਆਂ ਤੁਹਾਨੂੰ। ਤੇ ਤੁਸੀਂ ਸਿਆਸੀ ਲੀਡਰ ਹੋਣ ਦੀ ਬਜਾਏ, ਸਿਆਸੀ ਲੀਡਰ ਹੋਣ ਤੇ ਤੁਸੀਂ ਇੱਕ ਸਿਆਸੀ ਲੀਡਰ ਹੋਣ ਤੇ ਇਸ ਗਰਿਮਾ ਨੂੰ ਵੀ ਭੁੱਲ ਗਏ ਵੀ ਪੰਜਾਬ ਦਾ ਇਤਿਹਾਸ ਕੀ ਹੈ, ਪੰਜਾਬ ਦੇ ਲੋਕ ਕਿੱਥੋਂ ਤੱਕ ਲੜਾਈ ਦੇ ਮੈਦਾਨ ਦੇ ਵਿੱਚ ਡਟੇ ਰਹਿੰਦੇ ਹੈ। ਨਹੀਂ ਤਾਂ ਦਿੱਲੀ ਵਾਲਾ ਕਿਸਾਨ ਅੰਦੋਲਨ ਸ਼ਾਇਦ ਤੁਹਾਨੂੰ ਯਾਦ ਕਰਾਉਣ ਦੀ ਲੋੜ ਹੈ। ਹੁਣ ਲੈਂਡ ਪੂਲਿੰਗ ਜਿਹੜੀ ਸਕੀਮ ਤੋਂ ਨਾ ਯੂ ਟਰਨ ਲੈਂਦੇ, ਨਾ ਪੰਜਾਬ ਦੇ ਕਿਸਾਨ ਤੇ ਪੰਜਾਬ ਦੀ ਕਿਸਾਨ ਜਥੇਬੰਦੀਆਂ ਤੇ ਪੰਜਾਬ ਦੇ ਮਜ਼ਦੂਰ ਤੇ ਪੰਜਾਬ ਦੇ ਲੋਕ ਤੁਹਾਨੂੰ ਛਟੀ ਦਾ ਦੁੱਧ ਯਾਦ ਕਰਾ ਦਿੰਦੇ। ਪਿੰਡਾਂ ਦੇ ਵਿੱਚ ਵੜਨਾ ਬੰਦ ਹੋ ਗਿਆ ਸੀਗਾ ਤੁਹਾਡੇ, ਹਜੇ ਮਹੀਨੇ ਡੇਢ ਮਹੀਨੇ ਦਾ ਹੀ ਜਿਹੜਾ ਵਕਫਾ ਬੀਤਿਆ। ਜਿੱਦਾਂ ਕੇਂਦਰ ਦੀ ਸਰਕਾਰ ਸਫਾਈਆਂ ਦਿੰਦੀ ਸੀਗੀ ਖੇਤੀ ਦੇ ਤਿੰਨ ਕਾਨੂੰਨ, ਚੌਥੇ ਬਿਜਲੀ ਸੋਧ ਬਿੱਲ ਨੂੰ ਲੈ ਕੇ, ਤੇ ਉੱਦਾਂ ਹੀ ਤੁਸੀਂ ਲਗਾਤਾਰ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਜਿਹੜੀਆਂ ਸਕੀਮਾਂ ਦੱਸੀ ਜਾ ਰਹੇ ਸੀਗੇ, ਉਹਦੇ ਸ਼ੋਲੇ ਗਾਈ ਜਾ ਰਹੇ ਸੀ ਤੇ ਲੋਕਾਂ ਨੇ ਜਿੱਦਾਂ ਨਾਸੀ ਤੂੰ ਤੁਹਾਡੇ ਦਿੱਤਾ ਤੇ ਤੁਸੀਂ ਹੁਣ ਯੂ ਟਰਨ ਮਿੰਟੋ ਮਿੰਟ ਲੈ ਲਿਆ ਵੀ ਨਹੀਂ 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 ਭਾਈ, ਵੀ ਇਹ ਹੁਣ ਸਾਨੂੰ ਵਾਪਸ ਲੈਣੇ ਪੈਣੀ ਹੈ। ਪਤਾ ਲੱਗ ਜਾਣਾ ਸੀਗਾ ਇੱਕ ਵਾਰ ਰੱਖਦੇ ਇਹਨੂੰ ਸਾਲ 6 ਮਹੀਨੇ ਲੈਂਡ ਪੂਲਿੰਗ ਸਕੀਮ ਨੂੰ, ਲੋਕ ਜਿੱਦਾਂ ਨਾਸੀ ਤੂੰ ਦੇਣਾ ਸੀਗਾ ਤੁਹਾਡਾ। ਇਹ ਹਰਿਆਣੇ ਦੇ ਮੁੱਖ ਮੰਤਰੀ ਨੂੰ ਜੇ ਭਾਰ ਉੱਥੇ ਹਰਿਆਣੇ ਦੇ ਵਿੱਚ ਪੂਰੇ ਕਿਸਾਨੀ ਅੰਦੋਲਨ ਦੇ ਚੱਲਦਿਆਂ ਉਹਦਾ ਹੈਲੀਕਾਪਟਰ ਨਹੀਂ ਨਾ ਜ਼ਮੀਨ ਤੇ ਉਤਰਨ ਦਿੱਤਾ, ਤੇ ਨਿਕਲਣ ਭਗਵੰਤ ਮਾਨ ਨੂੰ ਵੀ ਉਹਦੇ ਘਰੋਂ ਨਹੀਂ ਦੇਣਾ ਸੀਗਾ। ਚੰਡੀਗੜ੍ਹ ਕੋਠੀ ਦੇ ਵਿੱਚ ਲੋਕਾਂ ਨੇ ਤਾੜ ਕੇ ਰੱਖਣਾ ਸੀਗਾ, ਇਹ ਹਾਲਾਤ ਬਣਾ ਦੇਣੇ ਸੀਗੇ। ਤੇ ਜਿਹੜੀ ਸਿਸੋਦੀਆ ਨੇ ਸਟੇਟਮੈਂਟ ਦਿੱਤੀ ਹੈ, ਇਹ ਬੜੀ ਜ਼ਿਆਦਾ ਘਟੀਆ ਹਰਕਤ ਕੀਤੀ ਹੈ ਪੰਜਾਬ ਦੇ ਲੋਕਾਂ ਦੇ ਨਾਲ। ਤੇ ਜਿਹੜੇ ਲੋਕ ਅੱਗੇ ਬੈਠ ਕੇ ਜਿਹੜੇ ਸੁਣ ਰਹੇ ਆ, ਜਿਹੜੇ ਇਹਦੇ ਦਰਜਾ ਬਰਜਰਜਾ ਜਿਹੜੇ ਇਹਦੇ ਅੱਗੇ ਆਗੂ ਹੈ ਤੇ ਪੰਜਾਬ ਦਾ ਮੁੱਖ ਮੰਤਰੀ, ਉਹਨੂੰ ਵੀ ਥੋੜਾ ਜਿਹਾ ਜਿਹੜੀ ਹੈ ਲਾਹਨਤਾਂ ਪਾਣੀਆਂ ਚਾਹੀਦੀਆਂ ਵੀ ਅਜਿਹੇ ਲੋਕ ਹੈ ਜਿਹੜੇ ਪੰਜਾਬ ਦੇ ਲੋਕਾਂ ਨੂੰ ਲੈ ਕੇ ਕੀ ਸ਼ਬਦ ਇਹਨਾਂ ਦੇ ਵੱਲੋਂ ਵਰਤੇ ਜਾ ਰਹੇ ਆ ਤੇ ਉਹਨੂੰ ਹਾਸਾ ਠੱਠਾ ਕਰਕੇ ਸੁਣ ਰਿਹਾ, ਜਦ ਕਿ ਪੰਜਾਬ ਹੜ੍ਹਾਂ ਦੇ ਨਾਲ ਮਾਰਿਆ ਜਾ ਰਿਹਾ, ਜਦ ਕਿ ਪੰਜਾਬ ਗੁੰਡਾ ਪੁਲਿਸ ਦੇ ਤਸ਼ੱਦਦ ਦੇ ਨਾਲ ਮਾਰਿਆ ਜਾ ਰਿਹਾ, ਜਦ ਕਿ ਪੰਜਾਬ ਦੀ ਨੌਜਵਾਨੀ ਨਸ਼ੇ ਦੇ ਵਿੱਚ ਮਾਰੀ ਜਾ ਰਹੀ ਹੈ, ਜਦ ਕਿ ਪੰਜਾਬ ਦੀ ਨੌਜਵਾਨੀ ਗੈਂਗਸਟਰਵਾਦ ਦੇ ਵਿੱਚ ਮਾਰੀ ਜਾ ਰਹੀ ਹੈ, ਜਦ ਕਿ ਪੰਜਾਬ ਦਾ ਅਮਨ ਚੈਨ ਲਗਾਤਾਰ ਜਿਹੜਾ ਹੈ ਉਹ ਖਰਾਬ ਹੋਇਆ ਪਿਆ ਹੈ, ਜਦ ਕਿ ਪੰਜਾਬ ਦੇ ਨੌਜਵਾਨ ਇਹ ਪੰਜਾਬ ਛੱਡ ਕੇ ਵਿਦੇਸ਼ ਨੂੰ ਜਾਣ ਦੇ ਲਈ, ਰੁਜ਼ਗਾਰ ਦੀ ਭਾਲ ਦੇ ਲਈ ਮਜਬੂਰ ਹੋਏ ਬੈਠੇ ਆ। ਉਹ ਕਦੀ ਇੱਕ ਦੇਸ਼ ਦੇ ਵਿੱਚ ਧੱਕੇ ਖਾਂਦੇ ਆ, ਕਦੀ ਦੂਜੇ ਦੇਸ਼ ਦੇ ਵਿੱਚ ਧੱਕੇ ਖਾਂਦੇ ਆ, ਕਦੀ ਇੱਕ ਏਜੰਟ ਕੋਲ ਪੈਸੇ ਫਸਾਉਂਦੇ ਆ, ਕਦੀ ਦੂਜੇ ਕੋਲ ਫਸਾਉਂਦੇ ਆ, ਤੇ ਅਮਰੀਕਾ ਉਹਨਾਂ ਨੂੰ ਜਿਹੜੀ ਪੈਰਾਂ ਦੇ ਵਿੱਚ ਬੇੜੀਆਂ ਲਾ ਕੇ, ਉਹ ਜਹਾਜ਼ਾਂ ਦੇ ਵਿੱਚ ਤਾੜ ਕੇ, ਬੰਦੀ ਬਣਾ ਕੇ ਦੁਬਾਰਾ ਪੰਜਾਬ ਦੇ ਵੱਲ ਨੂੰ ਜਿਹੜਾ ਆ ਘੱਲਦਾ ਆ। ਅਜਿਹੇ ਹਾਲਾਤਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਅਜਿਹੇ ਸ਼ਬਦ ਵਰਤਣੇ ਬਹੁਤ ਜ਼ਿਆਦਾ ਨਿੰਦਣਯੋਗ ਹੈ। ਇਹਦੀ ਜਿੰਨੀ ਜ਼ਿਆਦਾ ਨਿਖੇਧੀ ਤੇ ਜਿੰਨੀ ਜ਼ਿਆਦਾ ਇਹਦੇ ਵਿਰੁੱਧ ਜਿਹੜੀ ਗੱਲਾਂ ਕੀਤੀਆਂ ਜਾਣੀਆਂ ਚਾਹੀਦੀਆਂ, ਉਹ ਘੱਟ ਹੈ। ਮੈਂ ਪੰਜਾਬ ਦੇ ਨੌਜਵਾਨਾਂ ਨੂੰ ਇਹ ਅਪੀਲ ਕਰਦਾ ਵੀ ਜਿੰਨਾ ਜ਼ਿਆਦਾ ਤਕੜੇ ਹੋ ਕੇ ਅਜਿਹੇ ਲੀਡਰਾਂ ਦਾ ਜਿਹੜਾ ਆਪਣੇ ਪਿੰਡਾਂ 'ਚ, ਆਪਣੇ ਪੰਜਾਬ ਦੇ ਵਿੱਚ ਵੜਨਾ ਜਿਹੜਾ ਆ, ਉਹ ਬੰਦ ਕਰੋ ਤੇ 2027 ਦੇ ਵਿੱਚ ਇਹਨਾਂ ਦਾ ਇੱਕ ਐਮਐਲਏ ਨਹੀਂ ਜਿੱਤਣਾ ਚਾਹੀਦਾ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਵੀ ਪੰਜਾਬ ਦੇ ਲੋਕਾਂ ਨੇ ਜੇ 92 ਸੀਟਾਂ ਦੇ ਨਾਲ ਆਪਣੇ ਸਿਰ ਤੇ ਬਿਠਾਇਆ ਤੇ ਜੇ ਅਸੀਂ ਉਹਨਾਂ ਦੇ ਲਈ ਕੁਝ ਕੀਤਾ ਨਹੀਂ 5 ਸਾਲਾਂ ਦੇ ਵਿੱਚ, ਤੇ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਕਿਸੇ ਪਿੰਡ ਦੇ ਵਿੱਚ ਸਾਨੂੰ ਰਹਿਣ ਨਹੀਂ ਦਿੱਤਾ। ਧੰਨਵਾਦ ਸਾਥੀਓ।